ਸਤਿ ਸ਼੍ਰੀ ਅਕਾਲ ਜੀ, ਮੈਂ Beant Singh Rurki ਤੁਹਾਡਾ ਸਵਾਗਤ ਕਰਦਾ ਆਪਣੇ ਚੈਨਲ ਤੇ। ਅੱਜ ਆਪਣੀ ਘਲਾੜੀ ਦਾ ਪਹਿਲਾ ਦਿਨ ਆ ਤੇ ਅੱਜ 11 ਵਜੇ ਕੰਮ ਸ਼ੁਰੂ ਕੀਤਾ ਸੀ। ਇਹ ਮੇਰਾ ਵੀਰ ਨੀਮਾ, ਜਿਹੜਾ ਪਹਿਲੇ ਦਿਨ ਹੀ, ਜਿਹੜਾ ਪਹਿਲੇ 10 ਸਾਲ ਤੋਂ ਸਾਡੇ ਨਾਲ ਕੰਮ ਕਰ ਰਿਹਾ, ਮੇਰਾ ਵੀਰ ਪੱਕਾ ਪਕਾਵਾ। ਇਹ ਮੇਰਾ ਵੀਰ ਲੋਕਲ ਆ ਤੇ ਇਸ ਦਾ ਵੀ ਭਰਾ ਸੁਖਵਿੰਦਰ, ਇਹ ਵੀ ਪਿਛਲੇ 10 ਸਾਲ ਤੋਂ ਸਾਡੇ ਨਾਲ ਆ। ਇਹ ਅਸੀਂ ਜੋ ਸ਼ੱਕਰ ਬਣਾ ਰਹੇ ਹਾਂ, ਇਹ 85 ਗੰਨੇ ਦੀ ਸ਼ੱਕਰ ਆ ਵੀਰ, ਟੌਪ ਕੁਆਲਿਟੀ, ਪੂਰੀ ਔਰਗੈਨਿਕ, ਗਰੰਟੀ ਵਾਰੰਟੀ ਫੁੱਲ ਆ ਸ਼ੱਕਰ ਦੀ। ਜਿਸ ਮੇਰੇ ਵੀਰ ਨੂੰ ਲੋੜ ਹੋਵੇ, ਉਹ ਸੰਪਰਕ ਕਰ ਸਕਦਾ ਹੈ ਜੀ। ਧੰਨਵਾਦ। ਲਓ ਜੀ, ਗੰਨੇ ਦੀ ਸ਼ੱਕਰ ਬਣ ਕੇ ਤਿਆਰ ਹੋ ਚੁੱਕੀ ਆ। ਤੁਸੀਂ ਦੇਖੋ, ਸ਼ੁੱਧ ਔਰਗੈਨਿਕ 85 ਗੰਨੇ ਦੀ ਸ਼ੱਕਰ, ਟੌਪ ਕੁਆਲਿਟੀ। ਸਤਿ ਸ਼੍ਰੀ ਅਕਾਲ ਜੀ।